ਸੋ ਲਗਾਤਾਰ ਪੰਜਾਬ ਨੂੰ ਹੜ੍ਹਾਂ ਨੇ ਆਪਣੀ ਮਾਰ ਹੇਠਾਂ ਲਿੱਤਾ ਹੋਇਆ ਹੈ, ਤਾਂ ਕਈ ਜ਼ਿਲ੍ਹੇ ਨੇ ਹੜ੍ਹਾਂ ਤੋਂ ਜਿਹੜੇ ਪੰਜਾਬ ਭਰ ਦੇ ਪ੍ਰਭਾਵਿਤ ਨੇ। ਤਾਂ ਉੱਥੇ ਹੀ ਜੇਕਰ ਅਸੀਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਹਿਮਾਚਲ ਦੀ ਸਰਹੱਦ ਤੇ ਲੱਗਦਾ ਜ਼ਿਲ੍ਹਾ ਹੈ। ਤਾਂ ਹੁਸ਼ਿਆਰਪੁਰ ਦੇ ਵੀ ਕਈ ਪਿੰਡਾਂ ਦੇ ਵਿੱਚ ਪਾਣੀ ਆਇਆ ਹੋਇਆ ਹੈ। ਤਾਂ ਤਸਵੀਰਾਂ ਨੇ ਫਿਲਹਾਲ ਤੁਹਾਡੇ ਨਾਲ ਅਸੀਂ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਦੇ ਅਧੀਨ ਆਉਂਦੇ ਪਿੰਡ ਲਾਵਲਪੁਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੋਂ ਕਿ ਬਹੁਤ ਹੀ ਹਾਲਾਤ ਜਿਹੜੇ ਕਿ ਖਰਾਬ ਹੋਏ ਪਏ ਨੇ, ਪਿੰਡ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਤਾਂ ਤਸਵੀਰਾਂ ਨੇ ਜਿਹੜੀਆਂ ਫਿਲ ਸਾਂਝੀਆਂ ਕਰ ਰਹੇ ਹਾਂ ਇਸ ਵਕਤ ਤੋਂ ਮੇਨ ਲਿੰਕ ਰੋਡ ਦੀਆਂ ਨੇ। ਜਿਹੜੀ ਸੜਕ ਹੈ ਉਹ ਸ਼ਹਿਰ ਨੂੰ ਪਿੰਡ ਦੇ ਨਾਲ ਜੋੜਦੀ ਹੈ, ਤਾਂ ਉਸ ਸੜਕ ਦੇ ਉੱਤੇ ਛੇ ਛੇ ਫੁੱਟ, ਸੱਤ ਸੱਤ ਫੁੱਟ ਦੇ ਤਕਰੀਬਨ ਪਾਣੀ ਜਿਹੜਾ ਕਿ ਖੜਿਆ ਹੋਇਆ ਹੈ। ਪਿੰਡ ਵਾਸੀਆਂ ਨੂੰ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ। ਪਿੰਡ ਵਾਸੀਆਂ ਦਾ ਇੱਕ ਤਰ੍ਹਾਂ ਦੇ ਨਾਲ ਪਿੰਡ ਨਾਲ ਕੰਟੈਕਟ ਹੀ ਟੁੱਟ ਰਿਹਾ ਪਿਆ ਹੈ। ਕਿੰਜ ਪਿੰਡ ਵਾਲੇ ਨੇ ਜਿਹੜੇ ਉਹ ਪਿੰਡ ਵੱਲ ਨੂੰ ਜਾਣਗੇ, ਕਿਉਂਕਿ ਲਿੰਕ ਸੜਕ ਦੇ ਉੱਤੇ ਛੇ ਛੇ ਸੱਤ ਸੱਤ ਫੁੱਟ ਦੇ ਕਰੀਬ ਜਿਹੜਾ ਕਿ ਪਾਣੀ ਖੜਿਆ ਹੋਇਆ ਹੈ, ਬਹੁਤ ਸਮੱਸਿਆ ਆ ਰਹੀ ਹੈ। ਤਾਂ ਪਿੰਡ ਵਾਸੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਸਿੰਘ ਭਾਈ ਲਾਡੀ, ਲਾਵਲਪੁਰ ਤੋਂ।
ਭਾਈ ਸਾਹਿਬ, ਇੱਥੇ ਬਹੁਤ ਮਾੜੀ ਹਾਲਤ ਬਣੀ ਹੋਈ ਹੈ, ਰੋਡ ਜਿਹੜਾ ਕਿ ਪੂਰਾ ਬਲੌਕ ਹੋਇਆ ਪਿਆ ਹੈ, ਇੱਥੇ ਕਿਸ ਤਰ੍ਹਾਂ ਦੇ ਨਾਲ ਤੁਸੀਂ ਜਾ ਰਹੇ ਪਏ ਹੋ ਪਿੰਡ?
ਭਾਜੀ ਸਾਡਾ ਇਸ ਇੱਧਰੋਂ ਤਾਂ ਨਿਕਲਣਾ ਮੁਸ਼ਕਲ ਆ ਬਿਲਕੁਲ, ਕਿਉਂਕਿ ਇਸ ਟਾਈਮ ਤਾਂ ਟਰੈਕਟਰਾਂ 'ਤੇ ਵੀ ਨਹੀਂ ਆ ਸਕਦੇ, ਰੋਡ ਵੀ ਟੁੱਟ ਚੁੱਕਾ ਪੂਰਾ। ਹਰ ਵਾਰੀ ਜਦੋਂ ਬਰਸਾਤ ਦੇ ਦਿਨ ਆਉਂਦੇ ਆ ਤਾਂ ਭਾਜੀ ਪਾਣੀ ਇਸੇ ਤਰ੍ਹਾਂ ਚੱਲਦਾ ਇੱਥੇ ਅਤੇ ਪਰ ਇਸ ਵਾਰੀ ਮਤਲਬ ਇੰਨਾ ਜ਼ਿਆਦਾ ਪਾਣੀ ਜ਼ਿਆਦਾ ਚੜ੍ਹ ਗਿਆ ਕਿਉਂਕਿ ਪਿੰਡੋਂ ਨਿਕਲਣਾ ਤਾਂ ਬਿਲਕੁਲ ਮੁਸ਼ਕਲ ਆ। ਅਤੇ ਅਸੀਂ ਚੋਅ ਦੇ ਜੋ ਸਾਡਾ ਬੰਨ੍ਹ ਲੱਗਦਾ ਨਾ, ਉਹਦੇ ਨਾਲ ਥੋੜ੍ਹੀ ਜਿਹੀ ਡੰਡੀ ਆ, ਆਪਾਂ ਕੱਲ੍ਹ ਉਹਦੀ ਸਫਾਈ ਕੀਤੀ ਆ, ਆਪਾਂ ਮੀਡੀਆ ਦੇ ਵਿੱਚ ਵੀ ਪਾਇਆ ਸੀਗਾ, ਉਹਦੀ ਅਸੀਂ ਸਫਾਈ ਕੀਤੀ ਗਈ ਆ ਅਤੇ ਉਹਦੇ ਉੱਪਰ ਦੀ ਅਸੀਂ ਲੰਘ ਕੇ ਇੱਧਰ ਆਏ ਹਾਂ ਬੜੀ ਮੁਸ਼ਕਲ ਦੇ ਨਾਲ, ਕਿਉਂਕਿ ਤਾਂ ਕਿ ਪਬਲਿਕ ਨੂੰ ਪਤਾ ਲੱਗੇ ਲੱਗ ਸਕੇ ਵੀ ਬਹੁਤ ਜ਼ਿਆਦਾ ਹਾਲਾਤ ਲਾ ਲਾਵਲਪੁਰ ਪਿੰਡ ਦੇ ਖਰਾਬ ਆ। ਪਿੱਛੋਂ ਭਾਣਾ ਪਿੰਡ ਵੀ ਬਹੁਤ ਖਰਾਬ ਆ, ਉਹ ਵੀ ਡੁੱਬ ਚੁੱਕਿਆ ਕਾਫੀ। ਅਤੇ ਇਸ ਤੋਂ ਬਾਅਦ ਆਪਣਾ ਰਸਤਾ ਇੱਕ ਲਕਸੀਆਂ ਸਾਈਡ ਤੋਂ ਭਾਜੀ, ਉਹ ਵੀ ਪਾਣੀ ਇੰਨਾ ਜ਼ਿਆਦਾ ਚੱਲ ਰਿਹਾ ਕਿ ਉੱਧਰੋਂ ਵੀ ਆਉਣਾ ਮੁਸ਼ਕਲ ਆ, ਕਿਉਂਕਿ ਉਹ ਸੜਕ ਵੀ ਟੁੱਟ ਰਹੀ ਹੈ ਇਸ ਟਾਈਮ। ਅਤੇ ਅਸੀਂ ਇਹ ਹੈ ਕਿ ਪ੍ਰਸ਼ਾਸਨ ਨੂੰ ਅਸੀਂ ਦੋ ਦਿਨ ਤੋਂ ਬੇਨਤੀ ਕਰ ਰਹੇ ਹਾਂ ਕਿ ਸਾਡੇ ਜੋ ਪਸ਼ੂਆਂ ਵਾਸਤੇ ਚਾਰਾ ਹੈ ਕਿ ਉਹਦੇ ਵਾਸਤੇ ਸਾਨੂੰ ਪ੍ਰਬੰਧ ਕੀਤਾ ਜਾਵੇ। ਅਤੇ ਆਪਣੇ ਮਾਨਯੋਗ ਐਸ ਡੀ ਐਮ ਸਾਹਿਬ ਇੱਥੇ ਆਏ ਸੀ ਜੋ ਸਾਡੇ ਇਲਾਕੇ ਦੇ ਆ, ਅਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਕਿ ਅਸੀਂ ਤੁਹਾਨੂੰ ਜਲਦੀ ਚਾਰੇ ਦਾ ਪ੍ਰਬੰਧ ਕਰਕੇ ਦੇਵਾਂਗੇ, ਪਰ ਆਪਣੇ ਅਠਤਾਲੀ ਘੰਟਿਆਂ ਤੋਂ ਸਾਨੂੰ ਕੋਈ ਵੀ ਸੁਵਿਧਾ ਨਹੀਂ ਮਿਲੀ ਇਸ ਤਰ੍ਹਾਂ ਦੀ, ਮੈਡੀਕਲ ਸੁਵਿਧਾ ਨਹੀਂ ਕੋਈ ਮਿਲੀ ਇਸ ਤਰ੍ਹਾਂ ਦੀ। ਅਤੇ ਜੋ ਮਕਾਨ ਆਪਣੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਮਤਲਬ ਚੋ ਰਹੇ ਆ, ਕੱਚੇ ਘਰ ਆ ਜਿਨ੍ਹਾਂ ਦੇ, ਅਤੇ ਉਹਨਾਂ ਦੀ ਬੜੀ ਮੁਸ਼ਕਲ, ਮਤਲਬ ਉਹਨੀ ਸਮਾਨ ਇੱਧਰ ਉੱਧਰ ਆਪਣੇ ਆਂਢੀ ਆਸ-ਪਾਸ ਗੁਆਂਢੀਆਂ ਦੇ ਰੱਖਿਆ ਹੋਇਆ। ਅਤੇ ਬਹੁਤ ਹੀ ਤੁਸੀਂ ਬਾਕੀ ਤਸਵੀਰਾਂ ਜਾ ਕੇ ਪਿੰਡ ਲਾਵਲਪੁਰ ਜਾ ਕੇ ਦੇਖ ਸਕਦੇ ਹੋ ਤੁਸੀਂ।
ਭਾਈ ਸਾਹਿਬ, ਵੈਸੇ ਕਿੰਨਾ ਕੁ ਨੁਕਸਾਨ ਓਵਰਆਲ ਹੋਇਆ ਹੈ, ਕਿਉਂਕਿ ਪਸ਼ੂ ਵੀ ਨੇ ਹੋਣਗੇ ਤਾਂ ਚਾਰਾ ਕਿਸ ਤਰ੍ਹਾਂ ਦੇ ਨਾਲ ਪਹੁੰਚ ਪਾ ਰਿਹਾ ਹੈ ਉਹਨਾਂ ਤੱਕ?
ਇਹ ਭਾਈ ਹਜੇ ਤਾਂ ਇਹ ਹੈ ਕਿ ਚਲੋ ਜੋ ਸੁੱਕਾ ਚਾਰਾ ਜਿਹੜਾ ਉਹਨਾਂ ਦਾ, ਜਿੱਦਾਂ ਤੂੜੀ ਵਗੈਰਾ ਹੁੰਦੀ ਆ ਜੋ ਪਹਿਲਾਂ ਸਟੋਰ ਕੀਤਾ ਹੋਇਆ, ਉਹਦੇ ਨਾਲ ਮਾੜਾ ਮੋਟਾ ਚਲੋ ਆਪਣਾ ਗੁਜ਼ਾਰਾ ਕਰ ਰਹੇ ਆ ਵਿਅਕਤੀ ਸਾਰੇ, ਕਿਉਂ ਕਿਉਂਕਿ ਜ਼ਿਆਦਾ ਬਿਲਕੁਲ ਇਹ ਇਸ ਪਾਣੀ ਦਾ ਜੋ ਪੱਠੇ ਆ ਉਹ ਤਾਂ ਸਾਰਾ ਤੁਸੀਂ ਚਾਰਾ ਦੇਖ ਰਹੇ ਆ ਸਾਰਾ ਡੁੱਬਿਆ ਹੋਇਆ ਹੈ, ਤੁਸੀਂ ਦੇਖ ਰਹੇ ਇਸ ਤਰ੍ਹਾਂ। ਇਸ ਕਰਕੇ ਆਉਣ ਜਾਣ ਦੀ, ਕਿਉਂਕਿ ਜੇ ਤਾਂ ਅਸੀਂ ਕਿਤੇ ਉਹ ਬਾਹਰੋਂ ਵੀ ਆਪਾਂ ਨੂੰ ਮਿਲਦਾ ਹੋਵੇ ਇਹਦਾ ਰਸਤਾ ਤਾਂ ਆਪਣਾ ਚੱਲਦਾ ਹੋਣਾ ਚਾਹੀਦਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਆਪਣਾ ਜੋ ਸਾਡਾ ਲਾ- ਅ, ਨਹਿਰ ਤੋਂ ਰਸਤਾ ਹੈ ਨਾ ਜੀ ਲਾਵਲਪੁਰ ਵਾਸਤੇ, ਇਹ ਰਸਤਾ ਉੱਚਾ ਕਰਕੇ ਜਾਂ ਪੁਲੀਆਂ ਬਣਾ ਕੇ ਕਿਸੇ ਤਰ੍ਹਾਂ ਮਤਲਬ ਇਹਦਾ ਹੱਲ ਕੀਤਾ ਜਾਵੇ। ਤੇ ਜੋ ਇੱਥੇ ਆਪਣੇ ਸਾਈਫਨ ਆ ਜੀ, ਇਹ ਸਾਈਫਨ ਇੱਕੋ ਹੀ ਆ, ਇੱਥੋਂ ਹੌਲੀ ਹੌਲੀ ਪਾਣੀ ਨਿਕਲ ਰਿਹਾ ਜੀ। ਹੁਣ ਕੱਲ੍ਹ ਰਾਤੀ ਇੱਥੋਂ ਪਾਣੀ ਨਹਿਰ ਦੇ ਉੱਤੋਂ ਵੀ ਆਹ ਜੋ ਰੋਡ ਦੇਖ ਰਹੇ ਹੋ ਤੁਸੀਂ ਚੱਲ ਰਿਹਾ ਨਾ, ਇਸ ਦੇ ਉੱਤੇ ਵੀ ਕੱਲ੍ਹ ਸੱਤ ਸੱਤ ਅੱਠ ਅੱਠ ਇੰਚ ਪਾਣੀ ਚੱਲ ਰਿਹਾ ਸੀ। ਆ ਦੇਖੋ ਬੋਰੇ ਲਗਾਏ ਗਏ ਆ ਪਿੰਡ ਪੰਜੋੜਾ ਪਿੰਡ ਵਾਸੀਆਂ ਵੱਲੋਂ, ਤੇ ਆਪਣੇ ਨਹਿਰੀ ਮਹਿ- ਵਿਭਾਗ ਦੇ ਵੀ ਬੰਦੇ ਆਏ ਸੀ, ਉਹਨਾਂ ਨੂੰ ਵੀ ਆਪਾਂ ਕਿਹਾ ਵੀ ਭਾਈ ਤੁਸੀਂ ਇਸ ਤਰ੍ਹਾਂ ਨਾ ਕਰੋ। ਤੇ ਉਹਨਾਂ ਨੇ ਕਿਹਾ, ਉਹਨਾਂ ਨੂੰ ਕਿਸੇ ਨੇ ਗਲਤ ਸੂਚਨਾ ਦਿੱਤੀ ਕਿ ਤੁਸੀਂ ਤੁਹਾਡੇ ਲਾਲਪੁਰ ਵਾਲੇ ਇੱਥੋਂ ਰਸਤਾ ਅ, ਨਹਿਰ ਤੋੜਨ ਦੀ ਕੋਸ਼ਿਸ਼ ਕਰ ਰਹੇ ਸੀਗਾ। ਕੋਈ ਤੋੜਨ ਦੀ ਰਸਤੇ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਇਹ ਸੜਕ ਪਹਿਲਾਂ ਹੀ ਟੁੱਟੀ ਹੋਈ ਹੈ ਤੇ ਟੁੱਟ ਰਹੀ ਹੈ ਇਹ। ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਆਪਾਂ ਕਰਾਂਗੇ, ਕਿਉਂਕਿ ਅਸੀਂ ਵੀ ਸਾਰੀ ਜੋ ਵੀ ਦੇਖ ਰਹੇ ਹਾਂ ਬਾਕੀ ਪੰਜਾਬ ਦੇ ਵਿੱਚ ਹਾਲਾਤ, ਸਾਰਿਆਂ ਦੇ ਨਾਲ ਹੀ ਆਪਾਂ ਵੀ ਮਤਲਬ ਉਸ ਚੀਜ਼ ਦਾ ਬੜਾ ਦੁੱਖ ਆ ਸਾਨੂੰ।
ਸੋ ਹੋਰ ਪਿੰਡ ਵਾਸੀ ਵੀ ਮੌਜੂਦ ਨੇ ਸਾਡੇ ਨਾਲ। ਸਰ, ਕੀ ਨਾਮ ਹੈ ਜੀ ਤੁਹਾਡਾ?
ਮਲਕੀਤ ਸਿੰਘ ਜੀ।
ਤਾਂ ਸਰ, ਬਹੁਤ ਸਮੱਸਿਆ ਆ ਰਹੀ ਪਈ ਹੈ ਤੇ ਜਿਵੇਂ ਕਿ ਤੁਸੀਂ ਦੱਸ ਰਹੇ ਹੋ, ਅ, ਜਿਵੇਂ ਜਦੋਂ ਵੀ ਬਰਸਾਤੀ ਸੀਜ਼ਨ ਹੁੰਦਾ ਹੈ, ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ। ਤਾਂ ਫਿਲਹਾਲ ਇਸ ਵਾਰੀ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ ਜੀ? ਕੁਝ ਦੇਖਿਆ ਹੈ ਉਹਨਾਂ ਨੇ, ਕੀ ਕੁਝ ਹਾਲਾਤ ਬਣੇ ਹੋਏ ਨੇ?
ਨਹੀਂ ਜੀ, ਅਜੇ ਤੱਕ ਪ੍ਰਸ਼ਾਸਨ ਵੱਲੋਂ ਸਾਡੇ ਪਿੰਡ ਦੇ ਵਿੱਚ ਕੋਈ ਵੀ ਸਹੂਲਤ ਨਹੀਂ ਦਿੱਤੀ ਗਈ, ਨਾ ਹੀ ਪ੍ਰਸ਼ਾਸਨ ਦਾ ਕੋਈ ਬੰਦਾ ਇੱਥੇ ਤੱਕ ਪਹੁੰਚਿਆ ਜੀ। ਤੇ ਸਾਡੀ ਪ੍ਰਸ਼ਾਸਨ ਤਾਂ ਅੱਗੇ ਇਹੀ ਮੰਗ ਆ ਕਿ ਸਾਡੇ ਪਿੰਡ ਦੇ ਵਿੱਚ ਇਸ ਟਾਈਮ ਜਿੱਥੇ ਲੋਕਾਂ ਦੀ ਬਾਂਹ ਫੜਨ ਦੀ ਜ਼ਰੂਰਤ, ਉੱਥੇ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ ਹੈਗੀ। ਤੇ ਸਾਡੀ ਇਹੀ ਮੰਗ ਆ ਕਿ ਸਾਡੇ ਪਿੰਡ ਦੇ ਚਾਰੇ ਦੀ ਬਹੁਤ ਬੜੀ ਪ੍ਰੋਬਲਮ ਹੈ ਔਰ ਮੈਡੀਕਲ ਦੀ ਬਹੁਤ ਬੜੀ ਪ੍ਰੋਬਲਮ ਹੈ। ਇੱਥੋਂ ਤੱਕ ਕਿ ਅ, ਮਤਲਬ ਪਿੰਡ ਵਾਸੀਆਂ ਦੇ ਪੈਰ ਵੀ ਖਰਾਬ ਹੋ ਚੁੱਕੇ ਨੇ ਪਾਣੀ ਦੇ ਨਾਲ, ਗਲ ਚੁੱਕੇ ਨੇ ਜੀ, ਪੈਰ ਵੀ ਗਲ ਚੁੱਕੇ ਨੇ ਜੀ। ਤੇ ਸਾਡੀ ਇਹ ਸੁਣਵਾਈ ਹੈ ਕਿ ਸਾਡੀ ਆਹ ਜਿਹੜੀਆਂ ਇੱਕ ਤਾਂ ਮੇਨ ਰਸਤਾ ਜੋ ਸਾਡੇ ਪਿੰਡ ਦੇ ਨੇ, ਇਹਨਾਂ ਜਗ੍ਹਾ ਜਗ੍ਹਾ ਜਿੱਥੋਂ ਪਾਣੀ ਦਾ ਜ਼ਿਆਦਾ ਵਹਾਅ ਆ ਉੱਥੇ ਪੁਲੀਆਂ ਬਣਾਈਆਂ ਜਾਣ ਔਰ ਇਹ ਪਾਣੀ ਦਾ ਨਿਕਾਸ ਕਰਕੇ ਇਹ ਰਸਤਾ ਉੱਚਾ ਕੀਤਾ ਜਾਵੇ। ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ।
ਸੋ ਇਹ ਪਿੰਡ ਦੇ ਲੋਕ ਮੌਜੂਦ ਸੀਗੇ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਉਧਰ ਵੀ ਤਸਵੀਰਾਂ ਵੀ ਤੁਸੀਂ ਪਿੱਛੇ ਦੇਖ ਸਕਦੇ ਹੋ, ਜਿਹੜਾ ਕਿ ਪਿੰਡ ਦਾ ਮੇਨ ਰੋਡ ਹੈ, ਲਿੰਕ ਰੋਡ ਹੈ, ਉਹ ਪਾਣੀ ਦੇ ਨਾਲ ਬਲੌਕ ਹੋ ਚੁੱਕਿਆ ਹੈ। ਤਾਂ ਪਿੰਡ ਵਾਸੀਆਂ ਦੇ ਦੱਸਣ ਮੁਤਾਬਿਕ ਹੱਲੇ ਤੱਕ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਨੇ ਪਹੁੰਚ ਕੇ ਸਾਰ ਨਹੀਂ ਲਈ। ਪਸ਼ੂਆਂ ਨੂੰ ਚਾਰੇ ਦੀ ਲੋੜ ਹੈ, ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ, ਪਸ਼ੂਆਂ ਨੂੰ ਵੀ ਜਿਹੜਾ ਕਿ ਭੁੱਖੇ ਹੀ ਆਪਣਾ ਗੁਜ਼ਾਰਾ ਕਰਨਾ ਪੈ ਰਿਹਾ ਹੈ। ਤਾਂ ਉਹਨਾਂ ਜਲਦ ਤੋਂ ਜਲਦ ਹੈ ਇੱਥੋਂ ਪੁਲੀ ਦੇ ਨਿਰਮਾਣ ਦੀ ਵੀ ਮੰਗ ਕੀਤੀ ਗਈ ਹੈ, ਕਿਉਂਕਿ ਪੁਲੀ ਦੇ ਨਾਲ ਜਿਹੜਾ ਕਿ ਪਾਣੀ ਦਾ ਬਹਾਵ ਹੈ ਉਹ ਸਹੀ ਤਰ੍ਹਾਂ ਦੇ ਨਾਲ ਵਹਿ ਜਾਵੇਗਾ ਤੇ ਨਿਕਾਸੀ ਦੇ ਵਿੱਚ ਕੋਈ ਜ਼ਿਆਦਾ ਦਿੱਕਤ ਨਹੀਂ ਆਵੇਗੀ। ਕੈਮਰਾਮੈਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ jagbani ਟੀਵੀ।